ਕੋਈ 100-100 ਦਾ ਤਾਂ ਦੇਣ, ਕੈਨੀਆਂ ਵਿੱਚ ਨਾ ਪਾਉਣ।
ਲੈ ਲਓ, ਇੱਥੇ ਆਂਹਦੇ ਨੇ ਸਾਨੂੰ ਡਰਮ ਭਰ ਦਿਓ ਪੈਟਰੋਲ ਦੇ ਵੀ ਘਰੇ ਜਾ ਕੇ ਰੱਖ ਲਈਏ।
ਹੂੰ
ਸ਼ਾਰਟੇਜ ਹੁਣ ਇਹਨਾਂ ਕਰਨੀ।
ਹੂੰ
ਜੇ ਥੋੜਾ ਥੋੜਾ 100 100 200 200 ਦਾ ਪਵਾ ਲੈਣ, ਕੰਮ ਚਲਾਉਣ, ਕੋਈ ਘਾਟਾ ਨਹੀਂ। ਪਰ ਸਾਡੇ ਲੋਕ ਜਿਹੜੇ ਨੇ, ਇਹਨਾਂ ਨੂੰ ਸਬਰ ਨਹੀਂ ਹੈਗਾ।
ਹੂੰ
ਪੰਜਾਬ ਦੇ ਅੱਧੇ ਸ਼ਹਿਰਾਂ ਦੇ ਵਿੱਚ ਪੈਟਰੋਲ ਪੰਪਾਂ ਤੇ ਮੁੱਕਿਆ Petrol-Diesel, ਤੇਲ ਖਤਮ ਹੋਣ ਤੇ ਲੋਕ ਹੋ ਰਹੇ ਨੇ ਪਰੇਸ਼ਾਨ। ਤੁਹਾਨੂੰ ਦੱਸ ਦਈਏ ਕਿ ਮੋਦੀ ਸਰਕਾਰ ਦੇ ਵੱਲੋਂ ਲਿਆਂਦੇ ਜਾ ਰਹੇ ਨਵੇਂ ਕਾਨੂੰਨ ਹਿੱਟ ਐਂਡ ਰਨ ਦੇ ਖਿਲਾਫ ਅੱਜ ਟਰੱਕ ਆਪਰੇਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਉਹਨਾਂ ਨੇ 3 ਦਿਨ ਦੀ ਹੜਤਾਲ ਕਰਨ ਦਾ ਐਲਾਨ ਕੀਤਾ ਹੈ ਤੇ ਜਿਸ ਤੋਂ ਬਾਅਦ ਅੱਜ ਪੰਜਾਬ ਦੇ ਪੂਰੇ ਲੋਕ ਪੈਟਰੋਲ ਪੰਪਾਂ ਤੇ ਤੇਲ ਪਵਾਉਣ ਦੇ ਲਈ ਪਹੁੰਚੇ ਹੋਏ ਨੇ।
ਸਰ, ਦਿੱਕਤ ਬਹੁਤ ਜ਼ਿਆਦਾ ਆ ਰਹੀ ਆ। ਮਤਲਬ ਹੁਣ ਮਤਲਬ ਕੰਮਾਂ ਕਾਰਾਂ 'ਤੇ ਜਾਣਾ ਵਾ, ਤੁਹਾਨੂੰ ਪਤਾ ਪੈਟਰੋਲ ਪੰਪ ਤੋਂ ਬਿਨਾਂ ਵਹੀਕਲ ਕੋਈ ਵੀ ਨਹੀਂ ਚੱਲਦਾ ਅੱਜ ਕੱਲ੍ਹ, ਹੈ ਨਾ। ਕੰਮ 'ਤੇ ਚੱਲੇ ਹਾਂ ਅਤੇ ਹੁਣ ਮਤਲਬ ਸੀਨੀਅਰ ਨੇ ਵੀ ਇਹੋ ਹੀ ਕਹਿਣਾ ਵਾ ਆਪਾਂ ਨੂੰ ਕਿ ਚਲੋ ਤੁਸੀਂ ਆਪਣੀ ਡਿਊਟੀ ਮਤਲਬ ਟਾਈਮ 'ਤੇ ਆਓ। ਪਰ ਹੁਣ ਆਪਾਂ ਉਹਨਾਂ ਨੂੰ ਕਿਵੇਂ ਮਤਲਬ ਇਹ ਚੀਜ਼ ਦੱਸ ਸਕੀਏ ਜਾਂ ਮਤਲਬ ਕਿ ਕੀ ਪ੍ਰੋਬਲਮ ਆ ਰਹੀ ਹੈ।
ਤੇ ਕੋਈ ਸ਼ਾਮ ਦਾ, ਕੱਲ ਸ਼ਾਮ ਦਾ ਕੋਈ ਸਲਾਹ ਹੈਗੀ ਰਾਤ ਤੱਕ ਤੁਹਾਨੂੰ ਕੋਈ?
ਸਰ, ਕੁਛ ਨਹੀਂ, ਸਾਨੂੰ ਤਾਂ ਕਿਸੇ ਚੀਜ਼ ਦੀ ਇਨਫੋਰਮ ਹੀ ਨਹੀਂ। ਮਤਲਬ ਹੁਣ ਆਪਾਂ ਕੰਮ 'ਤੇ ਨਿਕਲੇ ਅਤੇ ਹੁਣ ਪਤਾ ਲੱਗਾ ਆ ਕੇ ਕਿ ਨਾ ਮਤਲਬ ਉਹ ਵੀ ਟਰੈਫਿਕ ਵੇਖ ਕੇ ਪਤਾ ਲੱਗੇ ਕਿ ਕੀ ਦਿੱਕਤ ਆ ਰਹੀ ਹੈ।
ਕੀ ਦਿੱਕਤ ਕੀ ਆਏਗੀ ਹੁਣ ਪੰਪਾਂ ਦੇ ਉੱਤੇ?
ਸਰ, ਪਰੇਸ਼ਾਨੀ ਇਹੋ ਪੈਟਰੋਲ ਪੰਪ ਮਤਲਬ ਖੁੱਲ੍ਹਣੇ ਚਾਹੀਦੇ ਆ, ਤੇਲ ਮਤਲਬ ਵਹੀਕਲ ਦੇ ਵਿੱਚ ਹੈ ਨਹੀਂ ਹੁਣ। ਹਾਂ, ਮੇਰਾ ਫੀਲਡ ਦੀ ਜੋਬ ਹੈ ਸਰ, ਪੈਟਰੋਲ ਲਾਜ਼ਮੀ ਆਪਾਂ ਨੂੰ ਜ਼ਰੂਰਤ ਹੈ, ਹੈ ਨਾ, ਅਤੇ ਪੈਟਰੋਲ ਹੈ ਨਹੀਂ ਬਾਈਕ ਵਿੱਚ, ਇਹ ਬਹੁਤ ਪਰੇਸ਼ਾਨੀ ਆ ਰਹੀ ਹੈ ਸਰ ਇਹ ਚੀਜ਼ਾਂ ਨੂੰ ਲੈ ਕੇ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਸ ਕਾਨੂੰਨ ਦੇ ਵਿੱਚ ਕੀ ਹੈ। ਦਰਅਸਲ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਡਰਾਈਵਰ ਰਾਸਤੇ ਦੇ ਵਿੱਚ ਕਿਸੇ ਬੰਦੇ ਨੂੰ ਟੱਕਰ ਮਾਰਦਾ ਹੈ ਤੇ ਟੱਕਰ ਮਾਰ ਕੇ ਭੱਜ ਜਾਂਦਾ ਹੈ, ਉਸ ਦੀ ਮਦਦ ਨਹੀਂ ਕਰਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਡਰਾਈਵਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਉਸ ਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਦਾ ਜੁਰਮਾਨਾ ਦੇਣਾ ਹੋਵੇਗਾ। ਤੇ ਜੇਕਰ ਡਰਾਈਵਰ ਟਰੱਕ ਰੋਕ ਕੇ ਉਸ ਬੰਦੇ ਦੀ ਮਦਦ ਕਰਦਾ ਹੈ, ਉਸ ਨੂੰ ਹਸਪਤਾਲ ਜਾਂ ਪੁਲਿਸ ਥਾਣੇ ਪਹੁੰਚਾਉਂਦਾ ਹੈ, ਤਾਂ ਉਸ ਨੂੰ ਸਜ਼ਾ ਦੇ ਵਿੱਚ ਰਾਹਤ ਦਿੱਤੀ ਜਾਵੇਗੀ। ਪਰ ਦੂਜੇ ਪਾਸੇ ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਮੌਕੇ ਤੇ ਉਸ ਬੰਦੇ ਦੀ ਮਦਦ ਕਰਨ ਦੇ ਲਈ ਟਰੱਕ ਰੋਕਦੇ ਹਾਂ ਤਾਂ ਉੱਤੇ ਲੋਕ ਗੁੱਸੇ ਵਿੱਚ ਆ ਕੇ ਸਾਡੇ ਤੇ ਹਮਲਾ ਵੀ ਕਰ ਸਕਦੇ ਨੇ। ਹੁਣ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਇਸ ਕਾਨੂੰਨ ਬਾਰੇ ਤੁਹਾਡਾ ਕੀ ਕਹਿਣਾ ਹੈ।
ਜੀ, ਕੀ ਤੁਹਾਨੂੰ ਦੱਸੀਏ ਹੁਣ, ਇਹੀ ਸਰਕਾਰਾਂ ਹੀ ਸਾਡਾ ਸਾਰਾ ਕੁਝ ਕਰਦੀਆਂ ਨੇ। ਜੇ ਮੋਦੀ ਸਾਹਿਬ ਨੂੰ ਚਾਹੀਦਾ ਸੀ ਜਾਂ ਅਮਿਤ ਸ਼ਾਹ ਨਾਲ ਜਾਂ ਗਡਕਰੀ ਸਾਹਿਬ ਨੇ ਕਾਨੂੰਨ ਪਾਸ ਕੀਤਾ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਟਰੱਕਾਂ ਵਾਲਿਆਂ ਨੇ ਹੜਤਾਲਾਂ ਕਰ ਦਿੱਤੀਆਂ ਤੇ ਪਬਲਿਕ ਕਿੱਧਰ ਜਾਏਗੀ। ਉਹਨਾਂ ਕਾਨੂੰਨ ਪਾਸ ਕਰਕੇ ਆਰਾਮ ਨਾਲ ਬਹਿ ਗਏ ਨੇ। ਹੁਣ ਤੁਸੀਂ ਵੇਖੋ ਵੀ ਕੀ ਹਾਲਾਤ ਬਣ ਗਏ।
ਹੂੰ
ਇਹਨਾਂ ਨੂੰ ਇਹ ਨਹੀਂ ਚਾਹੀਦੇ ਇਹੋ ਜਿਹੇ ਕੰਮ ਕਰਨੇ। 10 ਲੱਖ ਰੁਪਏ ਜੁਰਮਾਨਾ, 7 ਸਾਲ ਦੀ ਸਜ਼ਾ, ਡਰਾਈਵਰ ਦਾ ਕੋਈ ਗੁਨਾਹ ਨਹੀਂ ਹੁੰਦਾ। ਟਰੱਕ ਡਰਾਈਵਰ ਗੱਡੀ ਚਲਾਉਂਦਾ ਹੈ, ਜੇ ਅੱਗੋਂ ਅਗਲਾ ਮਰੂਤੀ ਵਾਲਾ ਸ਼ਰਾਬੀ ਹੋ ਕੇ ਗੱਡੀ ਲਈ ਆਉਂਦਾ, ਟਰੱਕ ਵਾਲਾ ਕੀ ਕਰੇਗਾ?
ਹੂੰ।
ਉਹ ਇਸ ਕਰਕੇ ਬਿਲਕੁਲ ਕਾਨੂੰਨ ਗਲਤ ਪਾਸ ਕੀਤਾ ਗਿਆ। ਇਹਨੂੰ ਜਲਦੀ ਜਲਦੀ ਵਾਪਸ ਲੈਣ ਔਰ ਵਾਪਸ ਲੈ ਕੇ ਜਨਤਾ ਦਾ ਜਿਹੜਾ ਉਹ ਭਲਾ ਕਰਨ, ਨਹੀਂ ਤਾਂ ਜਨਤਾ ਬੜੀ ਪਰੇਸ਼ਾਨ।
ਹੁਣ ਕੀ ਹੋ ਰਿਹਾ?
ਹੁਣ ਆਹ ਤੁਹਾਡੇ ਸਾਹਮਣੇ ਕੈਨੀਆਂ ਲੈ ਲੈ ਕੇ ਅਗਲੇ ਆ ਗਏ ਨੇ।
ਹੁਣ ਇਸ ਟਾਈਮ ਕੀ ਹੋ ਰਿਹਾ?
ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕੋਈ 100 ਦਾ ਲੈ ਲਓ, ਕੋਈ 200 ਦਾ ਲੈ ਲਓ। ਇੱਥੇ ਆਂਹਦੇ ਨੇ ਸਾਨੂੰ ਡਰਮ ਭਰ ਦਿਓ ਪੈਟਰੋਲ ਦੇ ਵੀ ਘਰੇ ਜਾ ਕੇ ਰੱਖ ਲਈਏ।
ਹੂੰ
ਸ਼ਾਰਟੇਜ ਹੁਣ ਇਹਨਾਂ ਕਰਨੀ।
ਹੂੰ
ਜੇ ਥੋੜਾ ਥੋੜਾ 100 100 200 200 ਦਾ ਪਵਾ ਲੈਣ, ਕੰਮ ਚਲਾਉਣ, ਕੋਈ ਘਾਟਾ ਨਹੀਂ। ਪਰ ਸਾਡੇ ਲੋਕ ਜਿਹੜੇ ਨੇ, ਇਹਨਾਂ ਨੂੰ ਸਬਰ ਨਹੀਂ ਹੈਗਾ।
ਹੂੰ।
ਨਾ ਸਬਰ ਹੋਣ ਕਰਕੇ ਇਹਨਾਂ ਨੇ ਆਹ ਵੇਖੋ ਤੁਸੀਂ, ਆਹ ਹਰ ਪੰਪ ਤੇ ਏਡੀ ਏਡੀਆਂ ਲਾਈਨਾਂ ਲੱਗ ਗਈਆਂ ਨੇ। ਤੇ ਕੋਈ ਬਿਮਾਰ ਬੰਦਾ ਹੈ, ਕਿਸੇ ਦਾ ਵਿਚਾਰੇ ਦਾ ਜੀ ਬਿਮਾਰ ਹੈ, ਉਹਨੇ ਕਿਤੇ ਜਾਣਾ ਹੈ, ਉਹਨਾਂ ਨੂੰ ਤੇਲ ਨਹੀਂ ਮਿਲਣਾ, ਇਹਨਾਂ ਨੇ ਘਰਾਂ 'ਚ ਰੱਖਣਾ। ਹੁਣ ਦੱਸੋ ਕੀ ਕਰੀਏ? ਇਹਨਾਂ ਨੂੰ ਕੈਨੀਆਂ ਦਾ ਬੰਦ ਕਰਾਉਣਾ ਹੈ, ਅਸੀਂ ਬੰਦ ਕਰਾਉਣਾ ਵੀ ਕੈਨੀਆਂ ਤੇਲ ਨਾ ਪਾਓ, ਮੋਟਰਸਾਈਕਲ ਤੇ 100 100 ਦਾ ਪਾਓ, ਫਿਰ ਸਾਰਿਆਂ ਨੂੰ ਮਿਲ ਸਕਦਾ। ਤੇ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਵੀ ਇਹੋ ਜਿਹੇ ਖੱਚ ਕਾਨੂੰਨ ਨਾ ਪਾਸ ਕਰਿਆ ਕਰੋ ਜਿਹਦੇ ਨਾਲ ਜਨਤਾ ਦੁਖੀ ਹੋਵੇ, ਤੇ ਇਹ ਆਪਣੇ ਕਾਨੂੰਨ ਜਲਦੀ ਤੋਂ ਜਲਦੀ ਵਾਪਸ ਲੈ ਕੇ ਟਰੱਕਾਂ ਵਾਲਿਆਂ ਦੀ ਹੜਤਾਲ ਖਤਮ ਕਰਵਾਉਣ ਤੇ ਆਪਦਾ ਜਿਹੜਾ ਕੰਮ ਕਰ ਜਿਹੜਾ ਜੋ ਵੀ ਢਾਂਚਾ ਜਿਹੜਾ ਆਪਣਾ ਇੰਡੀਆ ਦਾ ਟਰੱਕਾਂ ਦਾ ਹੀ ਹੋ ਰਿਹਾ ਨਾ, ਵਪਾਰ ਹੈ, ਉਹ ਟਰੱਕਾਂ ਦਾ ਹੀ ਹੋਏਗਾ। ਤੇ ਗੱਡੀਆਂ ਚੱਲਣਗੀਆਂ ਤਾਂ ਮਾਲ ਆਏਗਾ, ਨਹੀਂ ਤਾਂ ਨਹੀਂ ਆਏਗਾ।